ਗੁਰੂ ਗੋਬਿੰਦ ਸਿੰਘ ਸਾਹਿਬ ਦਾ ਵਚਨ ਹੈ, ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ। ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ।
ਜਿਹਨੇ ਕਰਨੇ ਦੀਦਾਰੇ ਮੇਰੇ,
ਦਰਸ਼ਨ ਕਰਿਓ
ਖਾਲਸੇ ਦਾ। ਜਿਹਨੇ ਕਰਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ।
ਕਰਨੇ ਨੇ ਦੀਦਾਰੇ, ਦਰਸ਼ਨ। ਵਾਹ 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 ਵਾਹ। ਬੀਬੀਓ ਗੱਜ ਕੇ ਆ ਸਟੇਜ ਤੇ ਸਾਰਾ ਖਾਲਸਾ ਹੀ ਬੈਠਾ ਪਿਆਰਿਓ, ਜਿੰਨੇ ਮਹਾਂਪੁਰਸ਼ ਬੰਦਗੀ ਕਮਾਈ ਵਾਲੇ। ਹਾਂਜੀ, ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ। ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਦਰਸ਼ਨ ਕਰਿਓ ਖਾਲਸੇ ਦਾ।
ਜਿਹਨੇ ਕਰਨੇ ਨੇ ਦੀਦਾਰੇ ਮੇਰੇ,
ਦਰਸ਼ਨ ਕਰਿਓ
ਖਾਲਸੇ ਦਾ। ਜਿਹਨੇ ਕਰਨੇ ਨੇ ਦੀਦਾਰੇ ਮੇਰੇ, ਖਾਲਸੇ ਦਾ।
ਦਰਸ਼ਨ ਕਰਿਓ ਰਸਨਾ ਪਵਿੱਤਰ ਕਰੋ ਗੱਜ ਕੇ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹ ਵੀ ਕਹਿਣਾ, ਮੇਰੇ ਸਿੱਖ ਨੂੰ ਮੰਦਾ ਨਾ ਬੋਲੀ। ਜਿਹਦੇ ਬਾਣਾ ਪਾਇਆ, ਜਿਹੜਾ ਬਾਣੀ ਪੜ੍ਹੇ, ਵੇਖਿਓ ਦੁਨੀਆ ਦੇ ਲੋਕੋ ਭੁੱਲ ਕੇ ਵੀ ਉਹਨੂੰ ਮੰਦਾ ਨਾ ਬੋਲਿਓ। ਸੰਤ ਮਹਾਰਾਜ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ ਪੰਜਾਹ ਸਾਲ ਵਾਜਾ ਵਜਾਇਆ ਗੁਰਮੁਖੋ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਕੀਰਤਨ ਕੀਤਾ, ਲੱਖਾਂ ਨੂੰ ਅੰਮ੍ਰਿਤ ਛਕਾਇਆ। ਜਦੋਂ ਚੜ੍ਹਦੀ ਕਲਾ ਬੜੀ ਸੀ ਮਹਾਂਪੁਰਖਾਂ ਦੀ, ਮਹਾਂਪੁਰਖਾਂ ਦੇ ਪਿੰਡ ਦੀ ਸੰਗਤ ਆਈ ਆਲੋਵਾਲ ਪਿੰਡ, ਪਟਿਆਲਾ ਜ਼ਿਲ੍ਹਾ। ਆਖਿਆ, ਮਹਾਂਪੁਰਖੋ ਤੁਹਾਡਾ ਆਪਣਾ ਪਿੰਡ ਹੈ, ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਹੋ, ਆਪ ਦੇ ਪਿੰਡ ਵੀ ਦੀਵਾਨ ਲਾਓ। ਮਹਾਂਪੁਰਖ ਆਖਣ ਲੱਗੇ, ਆਪ ਦੇ ਪਿੰਡ ਦੇ ਲੋਕ ਮੰਨਿਆ ਨਹੀਂ ਕਰਦੇ। ਕਹਿੰਦੇ ਨਹੀਂ, ਕਹਿੰਦੇ ਨਾ ਨਾ ਲਵਾਓ, ਕਿਸੇ ਹੋਰ ਦੇ ਲਵਾ ਲਓ। ਕਹਿੰਦੇ ਨਹੀਂ, ਨਾ ਮੰਨੇ, ਦੀਵਾਨ ਰੱਖੇ। ਜਿੱਦਣ ਪਹਿਲਾ ਦੀਵਾਨ ਮਹਾਂਪੁਰਖਾਂ ਦਾ, ਇਧਰ ਸੰਤਾਂ ਨੇ ਬਾਜਾ ਵਜਾਉਣਾ ਸ਼ੁਰੂ ਕੀਤਾ। ਪਿੰਡ ਦਾ ਇੱਕ ਬੰਦਾ ਬੜਾ ਬਦਮਾਸ਼, ਕੋਠੇ ਤੇ ਟੰਗ ਕੇ ਬਾਲਟੀਆਂ, ਜੁੰਟਾਂ, ਸਪੀਕਰ, ਇਧਰ ਬਾਜਾ ਵੱਜੇ ਸਤਨਾਮ ਵਾਹਿਗੁਰੂ ਦਾ, ਉਧਰ ਗੰਦੇ ਤੇ ਲੱਚਰ ਗੀਤ ਚੱਲਣ। ਆਖੋ ਸਤਨਾਮ। ਅਗਲਾ ਏਦਾਂ ਹੀ ਦੀਵਾਨ ਲੱਗਿਆ ਸਾਰਾ, ਏਦਾਂ ਹੀ ਲੱਗਿਆ।
ਅਗਲੇ ਦਿਨ ਮਹਾਂਪੁਰਖਾਂ ਨੇ ਸੰਗਤ ਇਕੱਠੀ ਕੀਤੀ ਨਗਰ ਦੀ, ਕਹਿੰਦੇ ਭਾਈ ਕੋਈ ਹੱਲ? ਕਹਿੰਦੇ ਜੀ ਬਦਮਾਸ਼ ਬੰਦਾ ਪਿੰਡ ਦਾ ਬੜਾ ਭੈੜਾ ਹੈ, ਪੈਸਾ ਵੀ ਬਹੁਤ ਹੈ, ਚਲਦੀ ਵੀ ਬਹੁਤ ਹੈ, ਤੇ ਬਾਬਾ ਜੀ ਅਸੀਂ ਉਹਦਾ ਕੁਝ ਨਹੀਂ ਕਰ ਸਕਦੇ। ਕਹਿੰਦੇ ਤੁਸੀਂ ਆਪ ਹੀ ਕਰੋ ਕੁਝ। ਮਹਾਂਪੁਰਖ ਕਹਿੰਦੇ ਫਿਰ ਮੇਰੇ ਤੋਂ ਮਰਵਾਉਣਾ? ਕਹਿੰਦੇ ਜੀ ਤੁਸੀਂ ਕਰੋ ਕੁਝ। ਮਹਾਂਪੁਰਖ ਆਖਣ ਲੱਗੇ, ਸਿੰਘਾ ਧਿਆਨ ਨਾਲ, ਮਹਾਂਪੁਰਖ ਆਖਣ ਲੱਗੇ, ਕਹਿੰਦੇ ਗੱਲ ਸੁਣੋ, ਉਹਨੂੰ ਨਾ ਫਿਰ ਮੈਂ ਕੁਝ ਕਹਿਣਾ, ਨਾ ਤੁਸੀਂ ਕੁਝ ਕਹਿਣਾ, ਤੁਸੀਂ ਕੁਝ ਕਹਿ ਸਕਦੇ ਨਹੀਂ ਤੇ ਮੈਂ ਕੁਝ ਕਹਿਣਾ ਚਾਹੁੰਦਾ ਨਹੀਂ। ਵਚਨ ਕਿਹਾ, ਤੁਸੀਂ ਕੁਝ ਕਹਿ ਸਕਦੇ ਨਹੀਂ, ਮੈਂ ਕੁਝ ਕਹਿਣਾ ਚਾਹੁੰਦਾ ਨਹੀਂ, ਪਰ ਕਹਿੰਦੇ ਜਿਹੜਾ ਉਸ ਬੰਦੇ ਨੂੰ ਮਾਰੂਗਾ, ਮਹਾਂਪੁਰਖ ਕਹਿੰਦੇ ਉਹਦੇ ਹੱਥ ਕੜੀ ਨਾ ਲੱਗੂ। ਆਖੋ ਸਤਨਾਮ। ਇੱਕ ਨਿਹੰਗ ਸਿੰਘ ਸੀ ਗੁਰਮੁਖੋ, ਸੱਤ ਦੀ ਵਾਣ ਏਦਾਂ ਹੀ ਲੱਗ ਗਏ, ਉਹ ਗੰਦੇ ਗੀਤ ਲਾਈ ਗਿਆ, ਇਧਰੋਂ ਸਤਨਾਮ ਵਾਹਿਗੁਰੂ ਦੀ ਆਵਾਜ਼ ਚੱਲੀ ਗਈ। ਇੱਕ ਨਿਹੰਗ ਸਿੰਘ ਸੀ ਨੇੜੇ ਨਵਾਂ ਪਿੰਡ, ਬਾਬਾ ਜੀ ਪਰਲੇ ਪਾਸੇ ਦੀ ਆ ਜਾਓ, ਸੁੱਖ ਨਾਲ ਆਪਣਾ ਬੈਰ ਹੈ ਕੋਈ, ਜਿੱਧਰ ਦੀ ਦਰਵਾਜ਼ਾ ਰੱਖਿਆ ਆਪਾਂ ਉਧਰ ਦੀ ਆਓ। ਧਿਆਨ ਦਿਓ ਪਿਆਰਿਓ, ਇਹ ਸਾਡੇ ਪਿਆਰ ਵਾਲੇ ਨੇ ਬਾਬਾ ਚਰਨੀ ਸਿੰਘ। ਆ ਜਿੰਨਾ ਇੱਥੇ ਸੰਗਤ ਵਹੀ ਹੈ, ਸਾਡੇ ਪਰਿਵਾਰ ਦੇ ਮੈਂਬਰ ਹੀ ਹੋ ਸਾਰੇ। ਇਸ ਕਰਕੇ ਮੈਂ ਖੁੱਲੀਆਂ ਗੱਲਾਂ ਤੁਹਾਡੇ ਨਾਲ ਕਰ ਲੈਣਾ, ਨਹੀਂ ਤੇ ਸੰਗਤ ਨਾਰਾਜ਼ ਹੋ ਜਾਂਦੀ ਹੈ ਕਈ ਵਾਰੀ। ਸੰਗਤ ਜੀ ਫਿਰ ਨਿਹੰਗ ਸਿੰਘ ਨੇ ਵੱਢ ਕੇ ਨਾ ਬੋਰੀ 'ਚ ਪਾ ਕੇ, ਉਹ ਬਦਮਾਸ਼ ਵੱਢ ਕੇ ਟੁਕੜੇ ਕਰਕੇ ਬੋਰੀ 'ਚ ਪਾ ਕੇ ਰਾੜਾ ਸਾਹਿਬ ਵਾਲੀ ਨਹਿਰ 'ਚ ਸੁੱਟਤਾ। ਆਖੋ ਸਤਨਾਮ। ਬੋਲੋ ਜੀ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਪਤਾ ਲੱਗਿਆ ਹੌਲੀ ਹੌਲੀ, ਕਿਉਂਕਿ ਪੁਲਿਸ ਲੱਭ ਲੈਂਦੀ ਹੈ ਵੀ ਕਿਹਨੇ ਬੰਦਾ ਮਾਰਿਆ। ਪੁਲਿਸ ਲੈ ਕੇ ਗਈ, ਪਰ ਸੰਗਤ ਜੀ ਹੈਰਾਨੀ ਇਸ ਗੱਲ ਦੀ, ਜਦੋਂ ਸਿਪਾਹੀ ਲੈ ਕੇ ਗਏ, ਥਾਣੇਦਾਰ ਸਾਹਿਬ ਆਏ, ਫੜ ਕੇ ਲੈ ਕੇ ਗਏ ਤੇ ਹੱਥ ਕੜੀ ਨਹੀਂ ਲਾ ਕੇ ਲੈ ਕੇ ਗਏ। ਆਖੋ ਸਤਨਾਮ। ਕੇਸ ਵੀ ਕੋਈ ਨਹੀਂ ਚੱਲਿਆ ਤੇ ਨਾਲ ਦੀ ਨਾਲ ਕਹਿੰਦੇ ਬਰੀ ਹੋਇਆ। ਸੰਗਤ ਜੀ ਮੈਂ ਬੇਨਤੀ ਕਰ ਰਿਹਾ ਸੀ ਤੁਹਾਡੇ ਚਰਨਾਂ ਵਿੱਚ, ਸਤਿਗੁਰ ਨੇ ਆਖਿਆ ਮੰਦਾ ਨਹੀਂ ਬੋਲਣਾ ਮੇਰੇ ਸਿੱਖ ਨੂੰ। ਕਿਉਂ ਨਹੀਂ ਬੋਲਣਾ? ਕਲਗੀਧਰ ਕਹਿੰਦੇ ਤਾਂ ਨਹੀਂ ਬੋਲਣਾ ਕਿਉਂਕਿ ਉਹਦੇ ਵਿੱਚ ਮੈਂ ਵਸਦਾ। ਆਖੋ ਸਤਨਾਮ। ਮੇਰੇ ਸਿੱਖ ਨੂੰ ਮੰਦਾ ਨਾ ਬੋਲੀ, ਸਿੱਖ ਵਿੱਚ ਮੈਂ ਵਸਦਾ। ਮੇਰੇ ਸਿੱਖ ਨੂੰ ਮੰਦਾ ਨਾ ਬੋਲੀ, ਸਿੱਖ ਵਿੱਚ ਮੈਂ ਵਸਦਾ।
ਮੇਰੇ ਸਿੱਖ ਨੂੰ ਮੰਦਾ ਨਾ ਬੋਲੀ, ਮੈਂ ਵਸਦਾ।
ਸਿੱਖ ਵਿੱਚ
ਮੇਰੇ ਸਿੱਖ ਨੂੰ ਮੰਦਾ ਨਾ ਬੋਲੀ, ਮੈਂ ਵਸਦਾ।
ਸਿੱਖ ਵਿੱਚ ਸਿੱਖ ਨੂੰ ਮੰਦਾ ਨਾ।
ਸੰਗਤ ਜੀ, ਉੱਥੇ ਫਿਰ ਮਹਾਰਾਜ ਨੇ ਬਚਨ ਜਦੋਂ ਕਹੇ, ਸੰਗਤਾਂ ਨੇ ਕਿਹਾ ਸਤਿਗੁਰ ਸਾਨੂੰ ਕਿਹਦੇ ਲੜ ਲਾ ਕੇ ਚੱਲੇ ਹੋ? ਫਿਰ ਮਹਾਰਾਜ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾਇਆ। ਪੰਜ ਪੈਸੇ ਤੇ ਨਾਰੀਅਲ ਰੱਖ ਕੇ ਮਹਾਰਾਜ ਨੇ ਮੱਥਾ ਟੇਕਿਆ, ਪਰਿਕਰਮਾ ਕੀਤੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਚਨ ਆਖਿਆ, ਮੈਂ ਆਖਰੀ ਬੇਨਤੀ ਕਰਕੇ ਫਿਰ ਪੜ੍ਹੀਏ ਆਨੰਦ ਸਾਹਿਬ। ਸਤਿਗੁਰ ਜੀ ਆਖਣ ਲੱਗੇ, ਖਾਲਸਾ ਜੀ, ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ। ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ।
ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ।
ਗੁਰੂ ਮਾਨਿਓ
ਗ੍ਰੰਥ ਆਗਿਆ ਭਈ ਹੈ ਅਕਾਲ ਕੀ।
ਗੁਰੂ ਮਾਨਿਓ ਗ੍ਰੰਥ ਆਗਿਆ। ਵਾਹ ਵਾਹ ਵਾਹ। ਹਾਂਜੀ, ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ। ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ। ਗੁਰੂ
ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ। ਗੁਰੂ ਮਾਨਿਓ ਗ੍ਰੰਥ ਆਗਿਆ ਭਈ ਹੈ ਅਕਾਲ ਕੀ।
ਸੰਗ ਤੇ ਗੱਜ ਕੇ ਆਗਿਆ ਭਈ ਅਕਾਲ ਕੀ, ਤਵੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ
ਕਰਾਈ ਦੇ।
ਜੋ ਪ੍ਰਭ ਕੋ ਮਿਲਿਓ ਹੈ,
ਉਹ ਸ਼ਬਦ ਮੈਂ ਲੈ।
ਮਹਾਰਾਜ ਜੀਆਂ ਨੇ ਆਖਿਆ।